ਜਿਵੇਂ ਕਿ ਆਪ ਜੀ ਨੇ ਪੜ੍ਹ ਲਿਆ ਹੈ ਸੰਗਤ ਜੀ, ਘੋਨੇ ਵਾਲਾ ਗੇਟ, ਘੋਨੇ ਵਾਲਾ ਗੇਟ ਘੋਨੇ ਵਾਲਾ ਪਿੰਡ ਦਾ ਇਹ ਗੇਟ ਹੈ ਜਿੱਥੇ ਹੜ੍ਹ ਨੇ ਸਭ ਤੋਂ ਵੱਧ ਮਾਰ ਕੀਤੀ। ਪਰ ਮੈਂ ਤੁਹਾਨੂੰ ਇਹ ਚੇਤਾ ਕਰਾਉਣਾ ਚਾਹੁੰਦਾ ਹਾਂ ਕਿ ਇਹ ਘੋਨੇ ਵਾਲਾ ਪਿੰਡ ਤੋਂ ਇਲਾਵਾ ਥੋੜ੍ਹੀ ਅੱਗੇ ਜਾ ਕੇ, ਜੋ ਕਿ ਜੱਟਾ ਤੇ ਪਸ਼ੀਆ ਪਿੰਡ ਰਮਦਾਸ ਵਾਲੀ ਸਾਈਡ ਨੂੰ ਪੈਂਦੇ ਹਨ, ਉਸ ਪਾਸੇ ਵੀ ਹੜ੍ਹ ਨੇ ਬਹੁਤ ਹੀ ਨੁਕਸਾਨ ਕੀਤਾ ਹੈ। ਜਿਵੇਂ ਕਿ ਆਪ ਜੀ ਨੇ ਪੜ੍ਹਿਆ ਹੈ ਕਿ ਨਵੀਂ ਮੁਸੀਬਤ ਆ ਰਹੀ ਹੈ, ਉਹ ਨਵੀਂ ਮੁਸੀਬਤ ਹੈ ਬਿਮਾਰੀਆਂ। ਹਰ ਘਰ ਦੇ ਵਿੱਚ ਕੋਈ ਨਾ ਕੋਈ ਜੀ ਬਿਮਾਰ ਹੈ, ਉਹਦਾ ਕਾਰਨ ਹੈ ਉੱਥੇ ਦਾ ਪੀਣ ਯੋਗ ਪਾਣੀ। ਆਪ ਜੀ ਨੇ ਦੇਖ ਲਿਆ ਹੈ ਸਾਰਾ ਇਲਾਕਾ, ਸਾਰੀ ਫਸਲ ਕਿਵੇਂ ਬਰਬਾਦ ਹੋ ਚੁੱਕੀ ਹੈ। ਇਹ ਘੋਨੇ ਵਾਲਾ ਪਿੰਡ ਦਾ ਉਹ ਦ੍ਰਿਸ਼ ਹੈ ਜਿੱਥੇ ਤੁਸੀਂ ਉਹ ਡਿੱਗੀ ਹੋਈ ਕੋਠੀ ਦੇਖਦੇ ਸੀ, ਇਹ ਉਹ ਵਾਲੀ ਜਗ੍ਹਾ ਹੈ। ਇਸ ਜਗ੍ਹਾ ਤੇ ਰੱਬ ਦੇ ਪਿਆਰੇ ਸੰਸਥਾ ਦੇ ਮੈਂਬਰ ਪਹੁੰਚੇ ਹੋਏ ਹਨ, ਜਿਹੜੇ ਗੁਰਮੁਖ ਪਿਆਰੇ ਇੱਥੇ ਆ ਕੇ ਮਿੱਟੀ ਦੀ ਸੇਵਾ ਕਰ ਰਹੇ ਹਨ। ਦੂਰ ਜੇਸੀਬੀਆਂ ਲੱਗੀਆਂ ਹੋਈਆਂ ਆਪ ਜੀ ਨੂੰ ਸ਼ਾਇਦ ਦਿਖਾਈ ਦੇਣ, ਅਗਰ ਧਿਆਨ ਨਾਲ ਆਪਾਂ ਦੇਖਾਂਗੇ। ਜੇਸੀਬੀ ਦੇ ਨਾਲ ਉਹ ਜਿਹੜਾ ਬੰਨ੍ਹ ਟੁੱਟਾ ਸੀ ਉਹਦੇ ਤੇ ਮਿੱਟੀ ਜਿਹੜੀ ਹੈ ਪਾਈ ਜਾ ਰਹੀ ਹੈ। ਔਰ ਇਹ ਦੂਸਰੀ ਸਾਈਡ ਹੈ ਜਿੱਥੇ ਪਾਣੀ ਨੇ ਬਹੁਤ ਵੱਡਾ ਨੁਕਸਾਨ ਕੀਤਾ ਹੈ, ਜ਼ਮੀਨਾਂ ਨੂੰ ਜੜ੍ਹ ਤੋਂ ਹੀ ਉਖਾੜ ਦਿੱਤਾ। ਇਹ ਸਾਰੇ ਉਹ ਪਿਆਰੇ ਹਨ ਜਿਹੜੇ ਉੱਥੇ ਇਹ ਸੇਵਾ ਨਿਭਾ ਰਹੇ ਹਨ। ਸੋ ਇਸ ਤੋਂ ਬਾਅਦ ਆਪਾਂ ਮੇਨਲੀ ਜਿਹੜਾ ਹੈ ਆਪ ਜੀ ਨੂੰ ਜੱਟਾ ਤੇ ਪਸ਼ੀਆ ਵਾਲੀ ਸਾਈਡ ਦਿਖਾਈ ਹੈ। ਇਹ ਘੋਨੇਵਾਲ ਦਾ ਉਹ ਦ੍ਰਿਸ਼ ਹੈ।
ਇੱਥੇ ਪਾਣੀ ਤਾਂ ਸੁੱਕ ਗਿਆ ਨਾ, ਇੱਥੇ ਕਣਕਾਂ ਬੀਜੇ ਦੇਣੀ ਹੈ।
ਇਸ ਤੋਂ ਅੱਗੇ ਜੋ ਰੋਡ ਟੁੱਟ ਗਿਆ ਹੈ ਘੋਨੇਵਾਲ ਪਿੰਡ ਹੈ।
ਆ ਜੱਟਾ ਜੱਟਾ ਜਿਹੜਾ ਬੋਰਡ ਮੇਨ ਆ ਚਾਹੀਦਾ ਆਪਾਂ ਨੂੰ।
ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਜੱਟਾ, ਜਿਵੇਂ ਕਿ ਆਪ ਜੀ ਨੇ ਬੋਰਡ ਉੱਪਰ ਲਿਖਿਆ ਪੜ੍ਹ ਲਿਆ ਹੈ ਜੱਟਾ ਪਿੰਡ। ਇਹ ਜਿਹੜਾ ਜੱਟਾ ਪਿੰਡ ਹੈ, ਇਹ ਸਮਾਧ ਬਾਬਾ ਬੁੱਢਾ ਜੀ ਗੁਰਦੁਆਰਾ ਸਾਹਿਬ ਬਹੁਤ ਮਸ਼ਹੂਰ ਹੈ ਰਮਦਾਸ ਵਿਖੇ, ਉੱਥੇ ਜਾ ਕੇ ਇਹ ਲਾਗੇ ਪਿੰਡ ਹੈ।
ਪਹਿਲਾਂ ਘਰ ਪੁੱਛ ਲਿਆ ਉਹਨਾਂ ਨੇ ਇੱਥੇ ਤਾਂ।
ਹਾਲਾਂਕਿ ਇਹ ਡਿਸਟ੍ਰਿਕਟ ਅੰਮ੍ਰਿਤਸਰ ਵਿੱਚ ਆ ਜਾਂਦਾ ਹੈ ਔਰ ਲਾਸਟ ਕਿਨਾਰਾ ਹੈ ਅੰਮ੍ਰਿਤਸਰ ਦਾ, ਉਹ ਦੂਸਰੀ ਸਾਈਡ ਤੇ ਜਿਹੜਾ ਘੋਨੇਵਾਲ ਹੈ ਉਹ ਗੁਰਦਾਸਪੁਰ ਦਾ ਏਰੀਆ ਹੈ। ਆਪ ਜੀ ਦੇਖ ਰਹੇ ਹੋ ਜੱਟੇ ਪਿੰਡ ਦੇ ਵਿੱਚ ਇਹ ਜਿਹੜਾ ਪਾਣੀ ਹੈ ਇਹਨੇ ਕਿਵੇਂ ਤਬਾਹੀ ਮਚਾਈ, ਆਸ-ਪਾਸ ਪਿੰਡ ਦੇ ਸਾਰੇ ਪਾਸੇ ਇਹ ਕਿਵੇਂ ਫਸਲਾਂ ਦਾ ਨਾਸ਼ ਕੀਤਾ ਔਰ ਅੱਜ ਦੀ ਤਰੀਕ ਵਿੱਚ ਵੀ ਇੱਥੇ ਪਾਣੀ ਮੌਜੂਦ ਹੈ। ਇਹ ਜਿਹੜੇ ਘਰ ਹਨ ਇੱਥੇ ਵੀ ਜਿਹੜਾ ਪਾਣੀ ਹੈ ਉਹਨੇ ਬਹੁਤ ਤਬਾਹੀ ਮਚਾਈ। ਆਪ ਜੀ ਦੇਖ ਸਕਦੇ ਹੋ, ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਦੀਵਾਰਾਂ ਦੇ ਉੱਪਰ ਉਹ ਪਾਣੀ ਦੇ ਨਿਸ਼ਾਨ ਦਿਖਾਈ ਦੇਣਗੇ। ਲਗਭਗ ਸਾਢੇ ਤਿੰਨ ਫੁੱਟ ਦੇ ਕਰੀਬ ਇਸ ਪਾਸੇ ਜਿਹੜਾ ਪਾਣੀ ਨੇ ਘਰਾਂ ਨੂੰ ਨੁਕਸਾਨ ਪਹੁੰਚਾਇਆ ਹੈ।
ਔਰ ਜਿਹੜੀਆਂ ਫਸਲਾਂ ਹਨ ਉਹ ਮਾਰੀਆਂ ਗਈਆਂ ਹਨ। ਨੀਵੇਂ ਥਾਂ ਦੇ ਉੱਪਰ ਜੋ ਥੋੜ੍ਹਾ ਬਹੁਤਾ ਅੱਗੇ ਦਿਖਾਈ ਦੇ ਰਿਹਾ ਹੈ, ਉਹ ਵੀ ਬਿਮਾਰੀ ਦੇ ਹੇਠ ਹੈ। ਉਹ ਜਿਹੜਾ ਉੱਧਰ ਦੀ ਫਸਲ ਹੈ, ਉਹ ਵੀ ਓਨਾ ਝਾੜ ਉਹਦੇ ਤੋਂ ਨਹੀਂ ਮਿਲ ਸਕਦਾ। ਇਸ ਗੰਦੇ ਪਾਣੀ ਦੇ ਵਿੱਚ ਬਹੁਤ ਹੀ ਬਦਬੂ ਜਿਹੜੀ ਹੈ ਉਹ ਪੈਦਾ ਹੋ ਚੁੱਕੀ ਹੈ, ਕਿਉਂਕਿ ਇੱਥੇ ਬਹੁਤ ਸਾਰੇ ਜਾਨਵਰ ਮਰੇ ਹਨ ਇਸ ਪਾਣੀ ਦੇ ਵਿੱਚ ਔਰ ਅਜੇ ਤੱਕ ਇਹਦੀ ਕੋਈ ਨਿਕਾਸੀ ਨਹੀਂ ਹੈ। ਰੱਬ ਹੀ ਜਾਣਦਾ ਹੈ ਕਿ ਇਹ ਪਾਣੀ ਕਿਸ ਤਰੀਕੇ ਨਾਲ ਸੁੱਕੇਗਾ ਔਰ ਕਦੋਂ ਇੱਥੇ ਫਸਲ ਆਬਾਦ ਦੁਬਾਰਾ ਕਣਕ ਬੀਜੀ ਜਾ ਸਕੇਗੀ। ਸੋ ਕਣਕ ਬੀਜਣ ਵਿੱਚ ਅਜੇ ਕਾਫੀ ਲਗਭਗ ਮਹੀਨਾ ਡੇਢ ਮਹੀਨਾ ਬਾਕੀ ਹੈ। ਉਸ ਦੇ ਬਾਬਤ ਆਪਾਂ ਬਾਅਦ ਵਿੱਚ ਗੱਲ ਕਰਾਂਗੇ। ਹੁਣ ਇੱਥੇ ਨਜ਼ਦੀਕ ਕਿਸੇ ਵੀਰ ਜੀ ਦੇ ਘਰ ਗਏ, ਜੋ ਆਪ ਅਕਾਲ ਚਲਾਣਾ ਕਰ ਚੁੱਕੇ ਹਨ, ਜਿਨ੍ਹਾਂ ਦਾ ਪਰਿਵਾਰ ਜਿਹੜਾ ਹੈ ਉਹ ਬਿਮਾਰੀ ਦੇ ਨਾਲ ਜੂਝ ਰਿਹਾ ਹੈ। ਆਰਥਿਕ ਪੱਖ ਤੋਂ ਵੀ ਇੱਥੇ ਦੇਖਿਆ ਜਾਵੇ ਤਾਂ ਕੋਈ ਬਹੁਤਾ ਜ਼ਿਆਦਾ ਉਹਨਾਂ ਦੇ ਕੋਲ ਪ੍ਰਬੰਧ ਨਹੀਂ ਹੈ। ਸੋ ਆਓ ਆਪਾਂ ਉਹਨਾਂ ਗੁਰਮੁਖਾਂ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਮਾਤਾ ਜੀ ਜੋ ਬਿਮਾਰ ਹਨ ਬਹੁਤ ਜ਼ਿਆਦਾ ਔਰ ਟੈਨਸ਼ਨ ਵੀ ਉਹਨਾਂ ਨੂੰ ਬਹੁਤ ਹੈ, ਕਿਉਂਕਿ ਘਰ ਦਾ ਸਾਰਾ ਸਮਾਨ ਜੋ ਹੈ ਉਹ ਖਰਾਬ ਹੋ ਚੁੱਕਾ ਹੈ। ਸੋ ਮਾਤਾ ਜੀ ਜ਼ਿਆਦਾ ਬੋਲ ਨਹੀਂ ਸਕਦੇ, ਸੋ ਉਹਨਾਂ ਦੇ ਨਾਲ ਤਾਂ ਕੋਈ ਇੰਨੀ ਜ਼ਿਆਦਾ ਗੱਲਬਾਤ ਹੋ ਨਹੀਂ ਸਕੀ। ਬਾਕੀ ਪਰਿਵਾਰਕ ਮੈਂਬਰ ਜਿਹੜੇ ਹਨ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਸੋ ਉਹਨਾਂ ਨੇ ਇਹ ਰਿਕੁਐਸਟ ਕੀਤੀ ਹੈ ਕਿ ਸਾਨੂੰ ਜਿਹੜਾ ਹੈ ਉਹ ਦਵਾਈਆਂ ਮੁਹੱਈਆ ਕਰਵਾਈਆਂ ਜਾਣ, ਤਾਂ ਕਿ ਅਸੀਂ ਘਰ ਵਿੱਚ ਜਿਹੜੇ ਬਿਮਾਰ ਹਨ ਉਹਨਾਂ ਦਾ ਇਲਾਜ ਕਰ ਸਕੀਏ। ਲੱਗੇ ਹੋਏ ਨਿਸ਼ਾਨ ਜੋ ਤੁਹਾਨੂੰ ਦਿਖਾਈ ਦੇ ਰਹੇ ਹਨ, ਇਹ ਪਾਣੀ ਦੇ ਨਿਸ਼ਾਨ ਹਨ। ਲਗਭਗ ਤਿੰਨ ਸਾਢੇ ਤਿੰਨ ਫੁੱਟ ਤੱਕ ਘਰ ਵਿੱਚ ਪਾਣੀ ਚਲਾ ਗਿਆ। ਹੁਣ ਆਪਾਂ ਦੂਸਰੇ ਘਰ ਵਿੱਚ ਗਏ, ਜਿੱਥੇ ਭਾਈ ਜੈਮਲ ਸਿੰਘ ਜੀ, ਇਹ ਵੀ ਚੜ੍ਹਾਈ ਕਰ ਚੁੱਕੇ ਹਨ। ਸੋ ਇਹਨਾਂ ਦਾ ਪਰਿਵਾਰ ਵੀ ਬਿਮਾਰੀ ਨਾਲ ਜੂਝ ਰਿਹਾ ਹੈ। ਇਹਨਾਂ ਦੇ ਮਿਸਿਜ ਹਨ ਔਰ ਲਾਗੇ ਜੋ ਦਿਖਾਈ ਦੇ ਰਹੇ ਹਨ ਉਹ ਪਾਠੀ ਸਿੰਘ, ਗੁਰਦੁਆਰਾ ਸਾਹਿਬ ਸੇਵਾ ਕਰਨ ਵਾਲੇ, ਜਿਹੜੇ ਸਾਨੂੰ ਇਹਨਾਂ ਪਰਿਵਾਰਾਂ ਦੇ ਨਾਲ ਮਿਲਾ ਕੇ ਲੈ ਕੇ ਆਏ। ਹੁਣ ਤੀਸਰਾ ਘਰ ਹੈ ਜੀ, ਜਿੱਥੇ ਜਾ ਕੇ ਇਹ ਗੁਰਮੁਖ ਪਿਆਰੇ ਅੱਗੇ ਅੱਗੇ ਗਏ ਔਰ ਜਾ ਕੇ ਉਹਨਾਂ ਗੁਰਮੁਖਾਂ ਦੇ ਨਾਲ ਸਾਨੂੰ ਮਿਲਾਇਆ ਜਿਹੜੇ ਗੁਰਮੁਖ ਪਿਆਰੇ ਬਿਮਾਰੀ ਦੇ ਨਾਲ ਜੂਝ ਰਹੇ ਹਨ ਜੀ। ਇਹ ਵੀ ਤੀਸਰੇ ਘਰ ਹਨ, ਇਹ ਵੀ ਗੁਰਸਿੱਖ ਪਿਆਰੇ ਹਨ। ਇਹ ਇਹਨਾਂ ਦੇ ਘਰ ਵੀ ਇਸੇ ਤਰੀਕੇ ਨਾਲ ਹੀ ਗੁਰਬਤ ਹੈ। ਤੁਸੀਂ ਦੇਖ ਸਕਦੇ ਹੋ ਬਾਲਿਆਂ ਦੀ ਛੱਤ ਹੈ ਔਰ ਕਿਸ ਤਰ੍ਹਾਂ ਦੇ ਹਾਲਾਤ ਹਨ। ਅਸੀਂ ਜ਼ਿਆਦਾ ਕਿਸੇ ਦੀ ਵੀਡੀਓ ਜਿਹੜੀ ਨਹੀਂ ਬਣਾ ਬਣਾ ਸਕਦੇ ਜਾਂ ਬਣਾਈ ਨਹੀਂ, ਉਹਨਾਂ ਦੀ ਪਰਮਿਸ਼ਨ ਨਹੀਂ ਸੀ। ਜਿੰਨਾ ਕੁ ਉਹਨਾਂ ਅਲਾਉ ਕੀਤਾ, ਅਸੀਂ ਉਸੇ ਤਰੀਕੇ ਨਾਲ ਆਪ ਜੀ ਨਾਲ ਸਾਂਝਾ ਕੀਤਾ ਹੈ। ਸੋ ਇਹ ਜੋ ਫਰਸ਼ ਵਿੱਚ ਪਈਆਂ ਤਰੇੜਾਂ ਇਸ ਗੱਲ ਦੀ ਗਵਾਹੀ ਭਰਦੀਆਂ ਹਨ, ਕੰਧਾਂ ਵਿੱਚ ਪਈਆਂ ਦਰਾੜਾਂ ਇਹ ਗਵਾਹੀ ਭਰਦੀਆਂ ਹਨ ਕਿ ਇੱਥੇ ਕਿੰਨਾ ਨੁਕਸਾਨ ਹੋਇਆ। ਇਹ ਪਿੰਡ ਪਸ਼ੀਆ ਹੈ। ਬੇਸ਼ੱਕ ਪਾਣੀ ਹਟਣ ਤੋਂ ਬਾਅਦ ਇੱਥੇ ਆਵਾਜਾਈ ਚੱਲ ਪਈ, ਪਰ ਸੜਕਾਂ ਦੀ ਹਾਲਤ ਤੁਹਾਨੂੰ ਦੱਸ ਦੇਗੀ ਕਿ ਇੱਥੇ ਪਾਣੀ ਨੇ ਕਿਵੇਂ ਕੋਹਰਾਮ ਮਚਾਇਆ ਸੀ। ਸੋ ਹੁਣ ਕਾਫੀ ਗੱਡੀਆਂ ਗੁੱਡੀਆਂ ਇੱਧਰ ਉੱਧਰ ਜਾ ਆ ਸਕਦੀਆਂ ਹਨ। ਜਿਹੜੇ ਗੁਰਮੁਖ ਪਿਆਰੇ ਸੇਵਾ ਕਰਨ ਵਾਸਤੇ ਜਾਣਾ ਚਾਹੁੰਦੇ ਹਨ, ਉਹ ਜਾ ਸਕਦੇ ਹਨ। ਪਹਿਲਾਂ ਪਾਣੀ ਬਹੁਤ ਜ਼ਿਆਦਾ ਇਸ ਜਗ੍ਹਾ 'ਤੇ ਸੀ ਅਤੇ ਇੱਥੋਂ ਗੱਡੀਆਂ ਦਾ ਅੱਗੇ ਪਿੱਛੇ ਜਾਣਾ ਜਿਹੜਾ ਹੈ ਉਹ ਬਹੁਤ ਔਖਾ ਸੀ। ਹੁਣ ਜਿਹੜੇ ਰਾਹ ਹਨ ਉਹ ਤਕਰੀਬਨ ਸਾਫ਼ ਹਨ। ਜਿਹੜੇ ਗੁਰਮੁਖੀ ਸੇਵਾ ਕਰਨ ਆਉਣਾ ਚਾਹੁੰਦੇ ਹਨ, ਉਹ ਆ ਸਕਦੇ ਹਨ। ਸੋ ਮੈਂ ਆਪ ਜੀ ਨਾਲ ਫਿਰ ਇੱਕ ਵਾਰ ਇਸ ਗੱਲ ਦੀ ਸਾਂਝ ਪਾਉਂਦਾ ਹਾਂ ਕਿ ਪਸ਼ੀਆ ਅਤੇ ਜੱਟਾ ਉਸ ਪਾਸੇ ਦੇ ਜਿਹੜੇ ਪਿੰਡ ਹਨ, ਉਹਨਾਂ ਪਿੰਡਾਂ ਦੀ ਵੀ ਸਾਰ ਲੈਣੀ ਚਾਹੀਦੀ ਹੈ, ਕਿਉਂਕਿ ਉੱਥੇ ਵੀ ਬੇਸ਼ੱਕ ਗੁਰਮੁਖ ਪਿਆਰੇ ਪਹੁੰਚੇ ਹਨ, ਪਰ ਲੋੜੀਂਦੀਆਂ ਚੀਜ਼ਾਂ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਪਾਣੀ ਦੀ ਹੈ। ਪਾਣੀ ਬਹੁਤ ਖਰਾਬ ਹੋ ਚੁੱਕਿਆ ਹੈ ਜੀ। ਉਸ ਤੋਂ ਬਾਅਦ ਆਉਂਦੇ ਸਮੇਂ ਅਸੀਂ ਗੁਰੂ ਘਰ ਬਾਬਾ ਬੁੱਢਾ ਜੀ ਦਾ ਸਥਾਨ ਸਮਾਧਾਂ ਵਿਖੇ ਮਹਾਰਾਜ ਜੀ ਅੱਗੇ ਇਹ ਬੇਨਤੀ ਅਰਦਾਸ ਕਰਕੇ ਆਏ, ਗੁਰੂ ਪਾਤਸ਼ਾਹ ਮਹਾਰਾਜ ਜੀ, ਇਸ ਇਲਾਕੇ ਵਿੱਚ ਛੇਤੀ ਤੋਂ ਛੇਤੀ ਕਿਰਪਾ ਕਰੋ ਆਪਣੀ ਔਰ ਸਾਰਿਆਂ ਨੂੰ ਫੇਰ ਉਸੇ ਤਰੀਕੇ ਨਾਲ ਖੁਸ਼ ਖੁਸ਼ਹਾਲ ਕਰੋ ਜੀ। ਗੁਰੂ ਪਾਤਸ਼ਾਹ ਕਿਰਪਾ ਕਰਨ। ਸਾਰੇ ਆਪਾਂ ਰਲ ਮਿਲ ਕੇ ਅਰਦਾਸ ਕਰੀਏ ਕਿ ਸਾਰੇ ਇਹ ਜਿਹੜੇ ਹੜ੍ਹ ਪੀੜਤ ਇਲਾਕੇ ਹਨ, ਹੜ੍ਹ ਪੀੜਤ ਪਰਿਵਾਰ ਹਨ, ਉਹ ਫਿਰ ਉਸੇ ਤਰੀਕੇ ਨਾਲ ਖੁਸ਼ਹਾਲ ਹੋ ਸਕਣ। ਸੋ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਚਾਰ ਚਾਰ ਫੁੱਟ ਲਗਭਗ ਪਾਣੀ ਜਿਹੜਾ ਹੈ ਉਹ ਇਸ ਜਗ੍ਹਾ 'ਤੇ ਸੀ। ਹੁਣ ਸੰਗਤਾਂ ਨੇ ਇਹ ਸਾਰੀ ਸਾਫ਼ ਸਫਾਈ ਕਰ ਦਿੱਤੀ ਹੈ, ਪਰ ਆਲ ਰਾਊਂਡ ਬਹੁਤ ਸਾਰੇ ਪੇੜ ਡਿੱਗੇ ਪਏ ਹਨ, ਬਹੁਤ ਸਾਰੇ ਜਾਨਵਰ ਮਰੇ ਹਨ, ਜਿੱਥੇ ਸਪਰੇਅ ਵਗੈਰਾ ਸੰਗਤਾਂ ਕਰ ਰਹੀਆਂ ਹਨ, ਸਾਫ਼ ਸਫਾਈ ਚੱਲ ਰਹੀ ਹੈ। ਸੋ ਪਾਣੀ ਦੇ ਹਾਲਾਤ ਪੀਣ ਵਾਲੇ ਜਿਹੜੇ ਹਨ ਉਹ ਕੋਈ ਬਹੁਤ ਹੀ ਜ਼ਿਆਦਾ ਖਰਾਬ ਹਨ। ਸੋ ਜਿਹੜੇ ਵੀ ਗੁਰਮੁਖ ਪਿਆਰੇ ਇਸ ਇਲਾਕੇ ਸੇਵਾ ਕਰਨ ਆ ਰਹੇ ਹਨ, ਬੇਨਤੀ ਹੈ ਕਿ ਪਾਣੀ ਦਾ ਖਾਸ ਖਿਆਲ ਰੱਖਿਆ ਜਾਵੇ। ਸੋ ਇਹ ਦਰਖਤ ਉਸ ਗੱਲ ਨੂੰ ਬਿਆਨ ਕਰਦੇ ਹਨ ਕਿ ਕਿਸ ਤਰੀਕੇ ਨਾਲ ਪਾਣੀ ਨੇ ਇੱਥੇ ਤਬਾਹੀ ਜਿਹੜੀ ਹੈ ਉਹ ਕੀਤੀ ਹੈ। ਇਹ ਵਾਲਾ ਜਿਹੜਾ ਡਿੱਗਿਆ ਹੋਇਆ ਪੇੜ ਹੈ, ਉਹ ਵੀ ਕਿਸੇ ਦਿਨ ਇਸ ਪੇੜ ਦੀ ਤਰ੍ਹਾਂ ਬਿਲਕੁਲ ਖੁਸ਼ਹਾਲ ਤੇ ਲਹਿ ਲਹਾ ਰਿਹਾ ਸੀ, ਪਰ ਸਮੇਂ ਦੀ ਮਾਰ ਪਈ ਤੇ ਇਸ ਨੂੰ ਜ਼ਮੀਨ 'ਤੇ ਲੇਟਣਾ ਪਿਆ। ਚਲਦਿਆਂ ਚਲਦਿਆਂ ਇੱਕ ਦ੍ਰਿਸ਼ ਹੋਰ ਸਾਹਮਣੇ ਆਇਆ। ਗੁਰੂ ਘਰ ਦੇ ਵਿੱਚੋਂ ਅਜੇ ਵੀ ਨਿਕਲ ਰਹੇ ਹਨ ਕਈ ਤਰ੍ਹਾਂ ਦੇ ਜਾਨਵਰ। ਇੱਥੇ ਸੱਪ ਵਗੈਰਾ ਆਮ ਜਿਹੀ ਗੱਲ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਮਾਨ ਦੇ ਵਿੱਚੋਂ ਅਜੇ ਵੀ ਸੱਪ ਜਿਹੜੇ ਹੈ ਉਹ ਨਿਕਲ ਰਹੇ ਹਨ।
ਅਤੇ ਗੁਰਮੁਖ ਪਿਆਰਿਆਂ ਵੱਲੋਂ ਇਹਨਾਂ ਨੂੰ ਡੱਬੇ ਵਿੱਚ ਬੰਦ ਕਰਕੇ ਬਾਹਰ ਖੁੱਲ੍ਹੀ ਜਗ੍ਹਾ ਤੇ ਛੱਡਿਆ ਜਾ ਰਿਹਾ ਹੈ। ਅਖੀਰ ਵਿੱਚ ਸਾਰੀ ਸੰਗਤ ਨੂੰ ਗੁਰਫਤਿਹ ਦੀ ਸਾਂਝ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।